ਇੱਕ ਤੁਹਾਨੂੰ ਸ਼ਸਤਰਧਾਰੀ ਕਵੀ ਵੀ ਕਿਹਾ ਜਾਂਦਾ ਹੈ, ਆਪਣੇ ਘੱਟ ਲੋਕਾਂ ਨੂੰ ਪਤਾ ਹੈ। ਮੈਂ ਤੁਹਾਡੇ ਨਾਲ ਚਲੋ ਬਹੁਤ ਪਹਿਲਾਂ ਦਾ ਜਾਣਦਾ, ਤਾਂ ਮੈਨੂੰ ਇਸ ਚੀਜ਼ ਦਾ ਪਤਾ ਵੀ ਸ਼ਸਤਰਧਾਰੀ ਕਵੀ। ਆਮ ਤੁਹਾਨੂੰ ਲੋਕ nihang singh ਕਹਿ ਦਿੰਦੇ ਆ ਜਾਂ ਇਹ ਤੁਹਾਡੇ ਦੁਮਾਲੇ ਨੂੰ ਦੇਖ ਕੇ ਕਹਿ ਦਿੰਦੇ ਨੇ, ਤਾਂ ਜ਼ਰੂਰ ਇਹ ਸ਼ਸਤਰਧਾਰੀ ਕਵੀ ਕਿਉਂ ਕਿਹਾ ਜਾਂਦਾ ਤੁਹਾਨੂੰ?
ਹਾਂਜੀ ਹਾਂਜੀ। ਮੈਂ ਆਪ ਜੀ ਦੇ ਨਾਲ ਕਵਿਤਾ ਦੀ ਸਾਂਝ ਪਾਉਣ ਲੱਗਿਆ ਜੀ, ਚਾਰ ਕੁ ਲਾਈਨਾਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਲੱਗਿਆ। ਜਿਨ੍ਹਾਂ ਲਈ ਘਟਾਏ ਪੁੱਤ ਚਾਰ ਬਾਜਾਂ ਵਾਲਿਆ, ਅੱਜ ਦਿਸਦੇ ਨਾ ਸਿੰਘ ਸਰਦਾਰ ਬਾਜਾਂ ਵਾਲਿਆ। ਜਿਨ੍ਹਾਂ ਲਈ ਘਟਾਏ ਪੁੱਤ ਚਾਰ ਬਾਜਾਂ ਵਾਲਿਆ, ਅੱਜ ਦਿਸਦੇ ਨਾ ਸਿੰਘ ਸਰਦਾਰ ਬਾਜਾਂ ਵਾਲਿਆ। ਚਾਰ ਪੁੱਤ ਵਾਰ ਪੁੱਤ ਜਿਨ੍ਹਾਂ ਨੂੰ ਬਣਾਇਆ ਸੀ, ਪੰਥ ਦਾ ਨਿਸ਼ਾਨ ਹੱਥ ਜਿਨ੍ਹਾਂ ਦੇ ਫੜਾਇਆ ਸੀ। ਚਾਰ ਪੁੱਤ ਵਾਰ ਪੁੱਤ ਜਿਨ੍ਹਾਂ ਨੂੰ ਬਣਾਇਆ ਸੀ, ਪੰਥ ਦਾ ਨਿਸ਼ਾਨ ਹੱਥ ਜਿਨ੍ਹਾਂ ਦੇ ਫੜਾਇਆ ਸੀ, ਉਹਨਾਂ ਦੇ ਹੀ ਡਿੱਗੇ ਕਿਰਦਾਰ ਬਾਜਾਂ ਵਾਲਿਆ। ਜਿਨ੍ਹਾਂ ਲਈ ਕਟਾਏ ਪੁੱਤ ਚਾਰ ਬਾਜਾਂ ਵਾਲਿਆ, ਅੱਜ ਦਿਸਦੇ ਨਾ ਸਿੰਘ ਸਰਦਾਰ ਬਾਜਾਂ ਵਾਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਬਾਬਾ ਜੀ ਸਾਡੇ ਨਾਲ ਨੇ ਜਿਹੜੇ ਹਰ ਸਾਲ ਆਉਂਦੇ ਨੇ ਤੇ ਬਾਜ ਉਹੀ ਪ੍ਰਤੀਕ ਹੈ ਤੇ ਆਪਾਂ ਕਹਿੰਦੇ ਆ ਵੀ ਆਜ਼ਾਦੀ ਦਾ ਪ੍ਰਤੀਕ ਹੈ। ਤਾਂ ਬਾਬਾ ਜੀ ਨਾਲ ਗੱਲਬਾਤ ਕਰਦੇ ਆ। ਬਾਬਾ ਜੀ, ਜ਼ਰੂਰ ਹੁਣ ਤਾਂ ਕਾਫੀ ਨਿਹੰਗ ਸਿੰਘਾਂ ਨੇ ਇਸ ਬਾਜ ਨੂੰ ਰੱਖ ਵੀ ਲਿਆ, ਪਰ ਹਰ ਸਾਲ ਆਉਂਦੇ ਹੋ ਤਾਂ ਇਹ ਜ਼ਰੂਰ ਤੁਸੀਂ ਬਾਜ਼ ਵੀ ਲਿਆਂਦੇ ਹੋ, ਸ਼ਸਤਰ ਵੀ ਲਿਆਂਦੇ ਹੋ, ਇਸ ਦੇ ਪਿੱਛੇ ਕਾਰਨ ਕੀ ਹੈ?
ਹਾਂਜੀ, ਇਹ ਸਾਡੀ ਰੂਟੀਨ ਹੈ ਵੀਰ ਜੀ, ਇਹ ਸਾਡੀ ਰੂਟੀਨ ਹੈ ਜੀ। ਕਲਗੀਧਰ ਪਾਤਸ਼ਾਹ ਜੀ ਨੇ ਸਾਨੂੰ ਸ਼ਸਤਰ ਰੱਖਣ ਦਾ ਹੁਕਮ ਕੀਤਾ ਏ। ਮੈਂ ਬਾਣੀ ਦਾ ਬਚਨ ਆਪ ਜੀ ਨਾਲ ਸਾਂਝਾ ਕਰਾਂ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ। ਕਬੀ ਮ ਭੰਨਿਓ ਗਰੀਬ ਨਿਵਾਜ, ਸ਼ਸਤਨ ਕੇ ਦੀਨ ਹੈ ਰਾਜ। ਸੁਨੰਗ ਸੰਗ ਸਾਰੇ ਪ੍ਰਭੂ ਦੀ ਸੁਨਾਈ, ਬਿਨਾ ਤੇਗ ਤੀਰੰਗ ਰਹੇ ਨਾਹੀ ਭਾਈ। ਬਿਨਾ ਸ਼ਸਤਰ ਕੇਸੰਗ ਨਰੰਗ ਭੇੜ ਜਾਨੋ, ਗਹੇ ਕਾਨ ਤਾਂ ਕੋ ਕਿਤੈ ਲੈ ਸਿਧਾਨੋ। ਇਹ ਹੈ ਮੋਰ ਆਗਿਆ ਸੁਣ ਲਿਓ ਪਿਆਰੇ, ਬਿਨਾ ਤੇਗ ਕੇਸ ਨਾ ਦੇਵੋ ਦੀਦਾਰੇ। ਕਲਗੀਧਰ ਪਾਤਸ਼ਾਹ ਦਾ ਹੁਕਮ ਹੈ ਸ਼ਸਤਰ ਰੱਖਣ ਦਾ। ਤਾਂ ਹੀ ਜਦੋਂ ਵੀ ਤੁਹਾਨੂੰ ਮਿਲੂੰਗਾ ਨਗਰ ਕੀਰਤਨ ਤੇ ਜਾਂ ਆਪਣੇ ਆਮ ਘਰ ਵੀ ਮਿਲਾਂਗਾ, ਤਿਆਰ ਬਰ ਤਿਆਰ ਹੀ ਮਿਲਾਂਗਾ ਜੀ। ਇਹ ਕਾਰਨ ਹੈ ਸ਼ਸਤਰ ਰੱਖਣ ਦਾ।
ਤੇ ਇੱਕ ਤੁਹਾਨੂੰ ਸ਼ਸਤਰਧਾਰੀ ਕਵੀ ਵੀ ਕਿਹਾ ਜਾਂਦਾ ਹੈ, ਆਪਣੇ ਘੱਟ ਲੋਕਾਂ ਨੂੰ ਪਤਾ ਹੈ। ਮੈਂ ਤੁਹਾਡੇ ਨਾਲ ਚਲੋ ਬਹੁਤ ਪਹਿਲਾਂ ਦਾ ਜਾਣਦਾ, ਤਾਂ ਮੈਨੂੰ ਇਸ ਚੀਜ਼ ਦਾ ਪਤਾ ਵੀ ਸ਼ਸਤਰਧਾਰੀ ਕਵੀ।
ਹਾਂਜੀ
ਆਮ ਤੁਹਾਨੂੰ ਲੋਕ nihang singh ਕਹਿ ਦਿੰਦੇ ਆ ਜਾਂ ਇਹ ਤੁਹਾਡੇ ਦੁਮਾਲੇ ਨੂੰ ਦੇਖ ਕੇ ਕਹਿ ਦਿੰਦੇ ਨੇ, ਤਾਂ ਜ਼ਰੂਰ ਇਹ ਸ਼ਸਤਰਧਾਰੀ ਕਵੀ ਕਿਉਂ ਕਿਹਾ ਜਾਂਦਾ ਤੁਹਾਨੂੰ?
ਹਾਂਜੀ ਹਾਂਜੀ। ਮੈਂ ਆਪ ਜੀ ਦੇ ਨਾਲ ਕਵਿਤਾ ਦੀ ਸਾਂਝ ਪਾਉਣ ਲੱਗਿਆ ਜੀ, ਚਾਰ ਕੁ ਲਾਈਨਾਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਲੱਗਿਆ।
ਜਿਨ੍ਹਾਂ ਲਈ ਘਟਾਏ ਪੁੱਤ ਚਾਰ ਬਾਜਾਂ ਵਾਲਿਆ, ਅੱਜ ਦਿਸਦੇ ਨਾ ਸਿੰਘ ਸਰਦਾਰ ਬਾਜਾਂ ਵਾਲਿਆ। ਜਿਨ੍ਹਾਂ ਲਈ ਘਟਾਏ ਪੁੱਤ ਚਾਰ ਬਾਜਾਂ ਵਾਲਿਆ, ਅੱਜ ਦਿਸਦੇ ਨਾ ਸਿੰਘ ਸਰਦਾਰ ਬਾਜਾਂ ਵਾਲਿਆ। ਚਾਰ ਪੁੱਤ ਵਾਰ ਪੁੱਤ ਜਿਨ੍ਹਾਂ ਨੂੰ ਬਣਾਇਆ ਸੀ, ਪੰਥ ਦਾ ਨਿਸ਼ਾਨ ਹੱਥ ਜਿਨ੍ਹਾਂ ਦੇ ਫੜਾਇਆ ਸੀ। ਚਾਰ ਪੁੱਤ ਵਾਰ ਪੁੱਤ ਜਿਨ੍ਹਾਂ ਨੂੰ ਬਣਾਇਆ ਸੀ, ਪੰਥ ਦਾ ਨਿਸ਼ਾਨ ਹੱਥ ਜਿਨ੍ਹਾਂ ਦੇ ਫੜਾਇਆ ਸੀ, ਉਹਨਾਂ ਦੇ ਹੀ ਡਿੱਗੇ ਕਿਰਦਾਰ ਬਾਜਾਂ ਵਾਲਿਆ। ਜਿਨ੍ਹਾਂ ਲਈ ਕਟਾਏ ਪੁੱਤ ਚਾਰ ਬਾਜਾਂ ਵਾਲਿਆ, ਅੱਜ ਦਿਸਦੇ ਨਾ ਸਿੰਘ ਸਰਦਾਰ ਬਾਜਾਂ ਵਾਲਿਆ। ਅੱਜ ਦਿਸਦੇ ਨਾ ਸਿੰਘ ਸਰਦਾਰ ਬਾਜਾਂ ਵਾਲਿਆ।
ਇੱਕ ਬਾਬਾ ਜੀ ਮੈਨੂੰ ਇਹ ਵੀ ਦੱਸੋ, ਕਹਿੰਦੇ ਨੇ ਵੀ ਜਦੋਂ ਆਪਾਂ ਦੁਮਾਲਾ ਤੇ ਦੁਮਾਲੇ ਨੂੰ ਕਹਿੰਦੇ ਆ ਵੀ ਦੁਮਾਲਾ ਅਸੀਂ ਜਿਹੜਾ ਹੈ ਉਹ ਝੂਲਦਾ, ਦੁਮਾਲੇ ਵਿੱਚ ਜਿੱਦਾਂ ਕਹਿੰਦੇ ਨੇ ਨਿਸ਼ਾਨ ਸਾਹਿਬ ਝੂਲਦਾ, ਉਦਾਂ ਹੀ ਕਹਿੰਦੇ ਆ ਬਾਬਾ ਫਤਿਹ ਸਿੰਘ ਜੀ ਦੀ ਯਾਦ ਦੇ ਵਿੱਚ ਦੁਮਾਲਾ ਜਿਹੜਾ ਹੈ ਝੂਲਦਾ। ਇਸ ਦੇ ਬਾਰੇ ਵੀ, ਇਸ ਦੇ ਇਤਿਹਾਸ ਬਾਰੇ ਵੀ ਜ਼ਰੂਰ ਦੱਸੋ।
ਬਾਬਾ ਫਤਿਹ ਸਿੰਘ ਸਾਹਿਬ ਜੀ ਨੇ ਜਿਹੜਾ ਸਾਨੂੰ ਦਮਾਲਾ ਬਖਸ਼ਿਸ਼ ਕੀਤਾ, ਤੇ ਜਿਹੜਾ ਫਰਲਾ ਹੁੰਦਾ ਏ ਫਰਲਾ, ਤੇ ਇਹ ਜਥੇਦਾਰਾਂ ਇੱਕ ਜਥੇਦਾਰੀ ਦਾ ਪ੍ਰਤੀਕ ਹੈ, ਜ਼ਿੰਮੇਵਾਰੀ ਦਾ ਪ੍ਰਤੀਕ ਹੈ। ਤੇ ਜਿਹੜਾ ਫਰਲਾ ਏ ਕਲਗੀਧਰ ਪਾਤਸ਼ਾਹ ਜੀ ਦੇ ਸਮੇਂ ਤੋਂ ਹੀ ਜਿਹੜਾ ਸਭ ਤੋਂ ਪਹਿਲਾਂ ਬਾਬਾ ਫਤਿਹ ਸਿੰਘ ਜੀ ਨੂੰ ਬਖਸ਼ਿਸ਼ ਕੀਤਾ। ਤੇ ਇਹ ਨਿਸ਼ਾਨ ਸਾਹਿਬ ਦਾ ਪ੍ਰਤੀਕ ਹੈ, ਕਿਉਂਕਿ ਜਦੋਂ ਸਿੰਘ ਲੜਾਈ ਕਰਦੇ ਸੀ ਜੰਗ ਦੇ ਵਿੱਚ ਦੁਸ਼ਮਣਾਂ ਦੇ ਨਾਲ, ਜੰਗ ਦੇ ਮੈਦਾਨ ਦੇ ਵਿੱਚ ਦੁਸ਼ਮਣਾਂ ਦੇ ਨਾਲ ਲੋਹਾ ਲੈਂਦੇ ਸੀ, ਉਦੋਂ ਕਈ ਵਾਰੀ ਦਮਾਲਾ ਸਾਡਾ ਜੰਗ ਦੇ ਮੈਦਾਨ ਦੇ ਵਿੱਚ ਹੇਠਾਂ ਵੀ ਡਿੱਗ ਪੈਂਦਾ ਸੀ ਜੰਗ ਕਰਦਿਆਂ ਕਰਦਿਆਂ। ਤੇ ਸਿੰਘਾਂ ਨੇ ਫਿਰ ਉਦੋਂ ਤੋਂ ਜਿਹੜਾ ਫਰਲਾ ਸਿਰ ਤੇ ਸਜਾਣਾ ਸ਼ੁਰੂ ਕਰਤਾ ਸੀ, ਕਿਉਂਕਿ ਇਹ ਨਿਸ਼ਾਨ ਸਾਹਿਬ ਦਾ ਪ੍ਰਤੀਕ ਹੈ, ਇਹ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ।
ਤੇ ਬਾਬਾ ਜੀ ਅੱਜ ਇਹ ਮੈਨੂੰ ਲੱਗਦਾ ਉੱਡਣ ਦੀ ਕੋਸ਼ਿਸ਼ ਕਰਦਾ ਵੇ ਅੱਜ ਬਹੁਤ, ਅੱਗੇ ਤਾਂ ਬੜਾ ਸੰਭਲ ਕੇ ਰਹਿੰਦਾ, ਪਰ ਅੱਜ ਕਹਿੰਦਾ ਵੀ ਮੈਂ ਸੰਗਤ ਮੈਂ ਵੀ ਦਰਸ਼ਨ ਕਰਨੀ ਹੈ।
ਇਹ ਇਹ ਨਾ ਹੀ ਸੰਗਤਾਂ ਬੇਅੰਤ ਨੇ, ਕਈ ਵਾਰੀ ਘਬਰਾ ਵੀ ਜਾਂਦਾ ਏ।
ਹਾਂ, ਤਾਂ ਹੀ ਮੈਂ ਸਾਈਡ ਤਾਂ ਹੀ ਮੈਂ ਸਾਈਡ ਤੇ ਖੜਾ।
ਹਾਂਜੀ, ਸੰਗਤਾਂ ਬੇਅੰਤ ਨੇ, ਕਈ ਵਾਰੀ ਘਬਰਾ ਵੀ ਜਾਂਦਾ, ਕਿਉਂਕਿ ਇਨਸਾਨ ਆ, ਇਨਸਾਨ ਵੀ ਘਬਰਾ ਜਾਂਦਾ ਇੰਨੀ ਸੰਗਤ ਨੂੰ ਦੇਖ ਕੇ।
ਹੂੰ
ਤੇ ਬਾਅਦ ਨੇ ਉਦਾਂ ਇਹ ਜਦੋਂ ਪ੍ਰੋਪਰ ਟ੍ਰੇਨਡ ਹੋ ਗਿਆ, ਉਦੋਂ ਫਿਰ ਘਬਰਾਣਾ ਬੰਦ ਕਰ ਦੇਗਾ।
ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।